ਪਹਿਲਾਂ ਤਾਂ ਅਸੀਂ ਸਰੀਏ ਦਾ ਕੰਮ ਕਰਦੇ ਸੀ, ਜਾਲ ਬੰਨ੍ਹਣ ਦਾ, ਅਤੇ ਉਹ ਕੰਮ ਫਿਰ ਅਸੀਂ ਛੱਡ ਦਿੱਤਾ।
ਹਾਂਜੀ।
ਜਿਸ ਤਰ੍ਹਾਂ ਕਿ ਲੇਬਰ ਵੀ ਨਹੀਂ ਮਿਲਦੀ ਉਹੋ ਜਿਹੀ ਅਤੇ ਆਪਣਾ ਵੀ ਸਰੀਰ ਉਸ ਤਰ੍ਹਾਂ ਦਾ ਹੋ ਗਿਆ ਸੀ, ਭਾਰਾ ਕੰਮ ਹੋਣ ਕਰਕੇ ਉਹ ਛੱਡਤਾ ਅਤੇ ਫਿਰ ਅਸੀਂ ਇਹ ਕੰਮ ਕਰਨਾ ਸ਼ੁਰੂ ਕਰਤਾ।
ਕਿੱਦਾਂ ਧਿਆਨ ਪਿਆ ਇੱਧਰ ਨੂੰ ਤੁਹਾਡਾ?
ਇਹ ਦੇਖੋ ਜੀ, ਇਹ ਸਾਡਾ ਬ੍ਰਦਰ ਕੰਮ ਕਰਦਾ ਸੀ, ਹਲਵਾਈ ਦਾ ਕੰਮ ਕਰਦਾ ਸੀ, ਉਹਦੇ ਨਾਲ ਵੀ ਜਾਈਦਾ ਸੀ ਅਤੇ ਅਸੀਂ ਗੁਰਦੁਆਰਿਆਂ 'ਚ ਵੀ ਡਿਊਟੀਆਂ ਕੀਤੀਆਂ, ਜਿਸ ਤਰ੍ਹਾਂ ਲਾਂਗਰੀ ਦੇ ਕੰਮ ਦੀ, ਸਬਜ਼ੀਆਂ ਬਣਾਉਣੀਆਂ, ਚੌਲ ਬਣਾਉਣੇ ਅਤੇ ਗੁਰਦੁਆਰਿਆਂ 'ਚ ਕਰਦੇ ਹਾਂ। ਅਤੇ ਫਿਰ ਅਸੀਂ ਇਹ ਇੱਧਰਲੇ ਬੰਨੇ ਆ ਗਏ ਅਤੇ ਉਹ ਕੰਮ ਤਾਂ ਹੋ ਨਹੀਂ ਸਕਦਾ, ਚੱਲ ਜਿਹੜਾ ਹੋ ਸਕਦਾ ਉਹੀ ਕਰੀਏ। ਹਾਂਜੀ।
ਕਿੱਥੇ ਕਿੱਥੇ ਕੰਮ ਕੀਤਾ ਗੁਰਦੁਆਰਾ ਸਾਹਿਬ 'ਚ ਤੁਸੀਂ?
ਗੁਰਦੁਆਰਾ ਸਾਹਿਬ ਜੀ ਅਸੀਂ ਰਵਾਲਸਰ ਗੁਰਦੁਆਰਾ ਕੀਤਾ, ਮਣੀਕਰਨ ਦੇ ਰਾਹ ਦੇ ਵਿੱਚ ਆਉਂਦਾ ਜਿਹੜਾ, ਅਤੇ ਇੱਕ ਅਸੀਂ ਲੁਧਿਆਣੇ ਦੁੱਖ ਨਿਵਾਰਨ ਗੁਰਦੁਆਰੇ ਸਾਹਿਬ ਕੀਤਾ ਜੀ।
ਗੁਰੂ ਘਰ ਦੀ ਸੇਵਾ ਕਰਦੇ ਕਰਦੇ ਆਪਣਾ ਹੀ ਸਟਾਲ ਲਗਾ ਲਿਆ, ਕਿੱਦਾਂ ਲੱਗਦਾ?
ਹਾਂ, ਇਸ ਤਰ੍ਹਾਂ ਠੀਕ ਆ ਜੀ, ਬਹੁਤ ਵਧੀਆ ਕੰਮ। ਉੱਥੇ ਪਰਿਵਾਰ ਤੋਂ ਵੱਖਰਿਆਂ ਰਹਿਣਾ ਪੈਂਦਾ ਸੀ, ਇੱਥੇ ਪਰਿਵਾਰ ਦੇ ਵਿੱਚ ਰਹੀਦਾ ਵਾ, ਆਪਣਾ ਘਰ ਕੰਮ ਕਰੀਦਾ, ਰਾਤ ਨੂੰ ਘਰ ਰਹੀਦਾ ਆ, ਕੋਈ ਪ੍ਰੋਬਲਮ ਨਹੀਂ ਆ।
ਬਾਪੂ ਜੀ, ਫਿਰ ਕਿੰਨੇ ਦਾ ਵੇਚਦੇ ਤੁਸੀਂ, ਕਿੰਨੇ ਦੀ ਪਲੇਟ ਦਿੰਦੇ ਹੋ?
ਇਹ ਅਸੀਂ ਆਪਣੇ ਚੌਲ ਸਬਜ਼ੀ ਜਿਹੜੀ ਪਾ ਕੇ ਅਸੀਂ ਵੀਹ ਰੁਪਏ ਦੀ ਪਲੇਟ ਦਿੰਦੇ ਹਾਂ ਜੀ, ਅਤੇ ਫੁਲਕੇ ਜਿਹੜੇ ਆ ਪ੍ਰਸ਼ਾਦੇ ਇਹ ਅਸੀਂ ਦਿੰਦੇ ਹਾਂ ਜੀ ਚਾਰ, ਤੀਹਾਂ ਤੀਹਾਂ ਦੇ ਚਾਰ ਅਤੇ ਨਾਲ ਸਬਜ਼ੀ ਦੇਈ ਦੀ ਹੈ।
ਵੀਹ ਰੁਪਏ ਦੇ ਹੀ ਕਿਉਂ? ਮਹਿੰਗਾਈ ਦੇ ਵਿੱਚ ਵੀਹ ਰੁਪਏ ਹੀ ਕਿਉਂ ਦਿੰਦੇ ਤੁਸੀਂ?
ਉਹ ਦੇਖੋ ਜੀ, ਵੀਹ ਰੁਪਏ ਤਾਂ ਰੱਖਿਆ ਕਿ ਕੋਈ ਗਰੀਬ ਵੀ ਹੋਏ ਅਤੇ ਉਹਦਾ ਵੀ ਪੇਟ ਭਰ ਜੇ, ਉਹ ਵੀ ਰੱਜ ਕੇ ਰੋਟੀ ਖਾ ਸਕੇ। ਅਤੇ
ਆਇਆ ਕੋਈ ਕਦੀ ਏਦਾਂ ਦਾ ਬੰਦਾ ਜਿਹਨੂੰ?
ਹਾਂਜੀ, ਕਈ ਆ ਵੀ ਜਾਂਦੇ ਆ, ਕਈਆਂ ਨੂੰ ਖਵਾ ਦਈਦੇ ਵੀ ਪੈਸੇ ਕਿਸੇ ਕੋਈ ਕਹਿੰਦੇ ਯਾਰ ਪੈਸਾ ਹੈ ਨਹੀਂ ਕੋਈ, ਉਹਨਾਂ ਆਖੀਦਾ ਵੀ ਛਕ ਲਓ, ਕੋਈ ਗੱਲ ਨਹੀਂ, ਅਤੇ ਖਵਾ ਦਈਦੇ ਆ, ਬਿਨਾਂ ਪੈਸਿਆਂ ਤੋਂ ਵੀ ਖਵਾ ਦਈਦੇ।
ਫਿਰ ਰੋਜ਼ ਰੋਜ਼ ਹੀ ਬਦਲਦਾ ਕਿ?
ਨਹੀਂ, ਰੋਜ਼ ਰੋਜ਼ ਬਦਲੀਦਾ ਜੀ ਸਬਜ਼ੀ। ਜਿਸ ਤਰ੍ਹਾਂ ਸੋਮਵਾਰ ਅਸੀਂ ਆਪਣੇ ਰਾਜਮਾਂਹ ਚੌਲ ਬਣਾਏ ਸੀ ਅਤੇ ਮੰਗਲਵਾਰ ਅਸੀਂ ਮਤਲਬ ਕਿ ਹੋਰ ਕੁਛ ਬਣਾ ਦਈਦਾ, ਕਾਲੇ ਚਨੇ ਮੰਨ ਲਓ ਬਣਾ ਲਈਦੇ ਆ, ਅਤੇ ਬੁੱਧਵਾਰ ਅਸੀਂ ਆਲੂ ਨਿਊਟਰੀ ਵੀ ਬਣਾ ਦਈਦੀ ਆ, ਅਤੇ ਵੀਰਵਾਰ ਅਸੀਂ ਕੜ੍ਹੀ ਚੌਲ ਬਣਾ ਦਈਦੇ ਆ, ਕੜ੍ਹੀ ਪਕੌੜਾ ਪਕੌੜੇ ਪਾ ਕੇ।
ਬਾਪੂ ਜੀ, ਮਿਸਤਰੀ ਦਾ ਕੰਮ ਕਰਦੇ ਕਰਦੇ, ਠੇਕੇਦਾਰ ਦਾ ਕੰਮ ਕਰਦੇ ਕਰਦੇ ਇੱਧਰ ਨੂੰ ਆ ਗਏ ਤੁਸੀਂ, ਔਖਾ ਜਿਹਾ ਨਹੀਂ ਲੱਗਾ ਤੁਹਾਨੂੰ ਕੁਛ?
ਇਹ ਕੋਈ ਔਖਾ ਨਹੀਂ ਜੀ, ਜੇ ਕੰਮ ਕਰਨ ਵਾਲਾ ਬੰਦਾ ਹੋਵੇ ਨਾ, ਜੇ ਕੰਮ ਕਰਨ ਦੀ ਨੀਤ ਹੋਵੇ ਤਾਂ ਫਿਰ ਕੋਈ ਕੰਮ ਨਹੀਂ ਔਖਾ। ਬੰਦੇ ਵਾਸਤੇ ਤਾਂ ਕੁਝ ਵੀ ਨਹੀਂ ਔਖਾ। ਬੰਦੇ ਨੇ ਤਾਂ ਐਡੇ ਐਡੇ ਵੱਡੇ ਜਾਨਵਰ ਵੱਸ ਕਰ ਛੱਡੇ ਆ ਅਤੇ ਫਿਰ ਕੰਮ ਦੀ ਕੀ ਕੋਈ ਚੀਜ਼ ਹੀ ਨਹੀਂ ਆ।
ਪਰਿਵਾਰ ਦਾ ਕਿੱਦਾਂ ਸੀ?
ਪਰਿਵਾਰ ਬਹੁਤ ਵਧੀਆ ਪਰਿਵਾਰ ਆ, ਸੁਖੀ ਪਰਿਵਾਰ ਆ, ਅਤੇ ਦੋ ਸਾਡੇ ਬੇਟੇ ਆ ਬਾਹਰ ਆ, ਇੱਕ ਸਾਡੀ ਗੁ- ਗੁੜੀਆ ਆ ਅਤੇ ਬਾਕੀ ਘਰ ਦੇ ਆ। ਅਸੀਂ ਪੰਜ ਜੀ, ਸਾਰੇ ਪਰਿਵਾਰ ਦੇ ਪੰਜ ਜੀ ਆ ਜੀ।
ਫਿਰ ਸਵੇਰ ਨੂੰ ਕਿੰਨੇ ਵਜੇ ਉੱਠਦੇ, ਤਿਆਰ ਕਰਦੇ?
ਸਵੇਰੇ ਅਸੀਂ ਸਾਢੇ ਚਾਰ ਵਜੇ ਉੱਠ ਕੇ ਅਤੇ ਪੰਜ ਕੁ ਵਜੇ ਭੱਠੀ ਲਾ ਕੇ ਸ਼ੁਰੂ ਕਰ ਦਈਦਾ ਕੰਮ, ਅਤੇ ਸੱਤ ਪੌਣੇ ਪੌਣੇ ਕੁ ਅੱਠ ਵਜੇ ਦਾ ਅਸੀਂ ਸੱਦ ਲੈਂਦੇ ਹਾਂ ਆਟੋ ਵਾਲੇ ਨੂੰ, ਸਮਾਨ ਲੱਦ ਕੇ ਲੈ ਆਈਦਾ।
ਕਿਸੇ ਵੇਲੇ।